ਤੇ ਅਸੀਂ ਸਾਡੇ ਸਾਹ ਪ੍ਰੋਫੈਸਰ ਡਿਗਰੀ ਯੂਨੀਵਰਸਿਟੀ ਦੇ ਕਾਲਜੇ ਆਏ ਹੋਏ ਅਸੀਂ 19 ਤਰੀਕ ਨੂੰ ਚੱਲੇ ਅਧਿਕ ਮੀਡੀਆ ਦੇ ਵਿੱਚ ਇੱਕ ਮੈਸੇਜ ਸੀ ਕਿ ਪੰਜਾਬ ਤੇ ਤੁਸੀਂ ਨਹੀਂ ਪੜ ਸਕਦੇ ਆ ਮੈਂ ਤੁਹਾਨੂੰ ਬਾਤ ਦੇਣਾ ਤੁਹਾਡੀ ਗੱਡੀਆਂ ਤਾਂ ਬੜਾ ਸਾਡਾ ਮਿਸਪਲ ਨਾ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਿਆਦਾ ਸਾਨੂੰ ਮਾਰ ਦੇਣਗੇ ਦੇਖ ਲਿਆਗੇ ਅਸੀਂ ਕੋਈ ਗੱਲ ਨਹੀਂ ਉਹ ਭਾਈ ਚਾਲੇ ਸਾਡੇ ਭਾਈ ਆ ਜੀ ਅਸੀਂ ਪਹਿਲੇ ਵੀ ਗਏ ਆ ਉਹ ਇੱਕ ਇੱਕ ਦੋ ਗੱਲਾਂ ਚੱਤੇ ਰੱਖੋ ਸੰਜਮ ਜੀ ਹਜ਼ਾਰ ਗੁਰੂਆਂ ਦੇ ਨਾਲ ਮਿਲ ਕੇ ਜੀ ਸਤਿਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਨੇ ਉਹ ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਕਿਲ੍ਹੇ ਦੇ ਜੰਦੂ ਨੂੰ ਬਚਾ ਲਿਆ ਤੁਸੀਂ ਵੀ ਜਾਣ ਜੀ ਸਿੱਖਾਂ ਦਾ ਫਲਸਫਾ ਸਿੱਖ ਸੋਚ ਹੋਇਆ ਦੀ ਨਾਮ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਾਡੀ ਵੀ ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਲ ਸਿੰਘ ਪਾਸ਼ਾ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਪਰ ਉਹਦੇ ਹੀ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਉਹ ਸਿੱਖੀ ਦਾ ਮੂਲ ਆ ਨਿਰਵਾਣ। ਹਾਂ। ਜਿਹੜੀਆਂ ਸਰਕਾਰਾਂ ਉਹ ਕੋਈ ਵੀ ਅਜਾ ਦੇ ਪੋਲਿਟਿਸ਼ਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ। ਪਰ ਤੁਸੀਂ ਵਾਟ ਲਈ ਜਾਂ ਇਧਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੀ। ਅੰਗ ਹੱਥ ਪੈਰ ਇੱਕੋ ਜਿਹਾ। ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੂਦਰ ਆ ਤੁਮ ਕੜਾ ਉੱਚਾ ਸਾਡੇ ਆ ਗੱਲ ਵਟਕਣੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦਾਇਰੇ ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਜਾਂ ਤੁਹਾਡੇ ਹੀ ਮਤਲਬ ਹਿਮਾਚਲ ਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲਿਟਿਸ਼ੀਅਨ ਆ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾਵੋ ਬ੍ਰਦਰਹੁਡ ਕੋਈ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾ ਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਲ ਗੰਦੀ ਗੱਲ ਆਈ ਸੀ ਹਾਂਜੀ ਉਸ ਸਮੇਂ ਮੈਂ ਦੇਖ ਲਿਆ ਸਰ ਮੈਂ ਤੁਹਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ ਚ ਹਾਂਜੀ ਦੇ ਚਰਨਾਂ ਚੜਦਾ ਅਸੀਂ ਇਹ ਚੰਨ ਕਿ ਸਾਡੀ ਬੇਟੀਆਂ ਧੀਆ ਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਰੋਟਾ ਮੈਂ ਹਾਂਜੀ ਸਾਡੇ ਦਾਦਾ ਪਰਦਾਦਾ ਮਹਾਰਾਜ ਜੀ ਨਾਮ ਗਏ ਸੀ ਹਾਂਜੀ 1847 ਦੇ ਮਹਾਰਾਜ ਜੀ ਵੇ ਹੋ ਗਏ ਅੰਦਾ ਉਸ ਤੋਂ ਬਾਅਦ ਅਸੀਂ ਉੱਥੇ ਰਹੇਗੇ ਹਾਂਜੀ ਪਰ ਅਸੀਂ ਹੋਈ ਸੀ ਨਾ ਹੈਗੀਏ ਹਾਂਜੀ ਪਰ ਮੈਂ ਤਾਂ ਇਹ ਵੀ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਮੇਤਰ ਪਰ ਦੇ ਚ ਇੱਕ ਗੁਰਦਾਰਾ ਸਾਹਿਬ ਵੀ ਬਣਾਇਆ ਜਾਵੇ ਉਹ ਵੀ ਮੈਂ ਜ਼ਮੀਨ ਦੇ ਨੂੰ ਪਿਆਰ ਤੁਸੀਂ ਚਾਹ ਤੋ ਜਿਆ ਇੱਕ ਸੰਦੇਸ਼ ਬਸ ਇਹ ਨੋਟ ਕਰ ਲਿਆ ਸੀ ਇੱਕ ਸੰਦੇਸ਼ ਅਸੀਂ ਜਿੰਨੇ ਕੁੜੀਆਂ ਆਈਆਂ ਜਿੰਨੇ ਆਏ ਇਹਨਾਂ ਦੇ ਥਰੂ ਇਹ ਮੈਸੇਜ ਅਸੀਂ ਭੌਂਚਾ ਚਾਹਾਂਗੇ ਕਿ ਸਰੋਂ ਕੁਝ ਵੀ ਹੋ ਜਾਵੇ ਇਹ ਕਿ ਮੱਧ ਪ੍ਰਦੇਸ਼ ਦਾ ਪੰਜਾਬ ਇਹ ਇਨਦੀ ਜਿਹੜੀ ਪਾਣੀ ਪੈਣਾ ਕੋਈ ਕਹਿ ਨਹੀਂ ਕੋਸ਼ ਹੁੰਦਾ ਹੀ ਨਹੀਂ ਹੋ ਜਾਵੇ ਤੇ ਤਵੱਤ ਹੀ ਗੱਲ ਹੈ ਦੇਖੋ ਅ ਪਿਛਲੇ ਜਿਹੜੇ ਹਰਿਆਣਾ ਧਮੜ ਖਰਾਬ ਹੋਇਆ ਜਦੋਂ ਅੰਦੋਲਨ ਤੇ ਆ ਗਿਆ ਯਾਰ ਦੋ ਦੁਕਾਨਾਂ ਵੀ ਟੋੜੀਆਂ ਗਈਆਂ ਕੁਝ ਹੋਰ ਗਲਤ ਕੰਗਾ ਪਿਛਲੇ 100 ਸਾਲ ਦਾ ਪੰਜਾਬ ਦੀ ਹਿਸਟਰੀ ਇਤਿਹਾਸ ਦੇਖ ਲੋ ਜਿਵੇਂ ਕਿ ਇੱਥੇ ਖੜਕੂ ਆਦਿ ਗਿਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਗਿਆ ਮੇਰੇ ਆਪਣਾ ਪਿੰਡ ਅਮਰਸਰ ਜਾਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣ ਆ ਦੇ ਤੇ ਸਾਡੇ ਪਿੰਡ ਚ ਪੂਰਾ ਸਿੱਖ ਤੇ ਹੀ ਸਾਡਾ ਖੜਕੂ ਉਹ 20 ਘਰ ਅੱਜ ਵੀ ਪਿੰਡ ਚ ਹੈ ਮੀਆਂ ਤੇ 30 ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਲੋਹੇ ਬਾਸੇ ਪੇਸ਼ਨਾ ਕੋ ਸ਼ਰਾਰਤੀ ਬਈਆ ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਲਿਆ ਜੀ ਜੀ ਸਾਡੇ ਵੇਢ ਦੇ ਜਿਹੜੇ ਸਿੱਖ ਹੀ ਖੜਕੂ ਆ ਜੀ ਜਿਹਨੂੰ ਸਰਕਾਰ ਟੈਰਰਿਸਟ ਕਹਿੰਦੀ ਹੈ ਨਹੀਂ ਉਹਨੂੰ ਖੜਕੂ ਕਹਿੰਦੀ ਜੀ ਜੀ ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ ਪਤਾ ਕਰਕੇ ਉਹ ਬੰਦੇ ਲੈਂਦੇ ਮੁੰਡਾ ਵੀ ਲੈਂਦਾ ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਹੈ ਕਈ ਵਾਰੀ ਕਰਾ ਸਰਕਾਰੀ ਨਹੀਂ ਹੁੰਦੀ ਜੀ ਜੀ ਉਹ ਬਦਨਾਮ ਜਦਾਂ ਹਿਮਾਚਲ ਨੂੰ ਕਰਦਣਗੇ ਜਾਂ ਪੰਜਾਬ ਨੂੰ ਕਰ ਦਿੰਦੇ ਇਹ ਪੋਲਿਟਿਸ਼ਨਾਂ ਦੀ ਗੇੜਾ ਧਰਮ ਨਹੀਂ ਸਿਖਾਤਾ ਆਪਸ ਵਿੱਚ ਦਾ ਰਹਿਸਾ ਧਰਮ ਕੋਈ ਧਰਮ ਭਾਵੇਂ ਹਿੰਦੂ ਆ ਭਾਵੇਂ ਸਿੱਖਾ ਇਹ ਵੈਰ ਨਾ ਨਹੀਂ ਸਿਖਾਉਂ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਤਾ ਇਹ ਆ ਜੀਓ ਤੇ ਜੀਣ ਦੋ ਇਸ ਸਰ ਦਾ ਬਾਸ ਅਸੀਂ ਦੋਏ ਕਰਦੇ ਤੁਹਾਡੇ ਇਹ ਹਿਮਾਚਲ ਦਾ ਤੇ ਆ ਵੀ ਸਾਡੀ ਤਾਂ ਇਹ ਧਰਮੀ ਭੂਮੀ ਹੈ ਗੁਰੂਮਾਰੀ ਭੂਮੀ ਹੈ हम हिमाचल प्रदेश से आए हैं हम जी डी सी बरसर में पढ़ते हैं और हम यहाँ पंजाब में तीन चार दिन से रुके हुए हमें कोई यहाँ पे कोई दिक्कत नहीं है और हम ये भी चाहते हैं कि हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪੰਜਾਬ ਕੇ ਲੋਗ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕਦੇ ਘੁੰਮ ਸਕਦੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤਿ ਸ਼੍ਰੀ ਅਕਾਲ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤਾਂ ਤੇ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਅਸੀਂ ਹਾਲਤ ਅਸੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਆਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਦੇ ਵਿਅਕਤੀ ਦਾ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀਦਾਨ ਕੋਈ ਮਾਹੌਲ ਬਗਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਤ ਜਾਣਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਰਣਾ ਚ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਆ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾਵਾਂ ਪਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਅ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ સમ੍ਰਿੱਧ ਹੋਣ ਔਰ ਇੱਥੇ ਦੇ ਧੀਆ ਇੱਥੇ ਦੀਆਂ ਭੈਣਾਂ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜਥੇਦਾਰ ਦੇ ਚਲਣਾ ਚ ਬੇਨਤੀ ਕਰਦਾ ਹਾਂ ਕਿ ਸਾਨੂੰ ਅਸ਼ੀਰਵਾਦ ਦਿਓ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰ ਇਹਨੂੰ ਦੋਨੋਂ ਸਟੇਟ ਤੰਦਰੁਸਤ ਸੁਬੇ ਦੇ ਲੋਕਾਂ ਨੂੰ ਦਿੱਤਾ ਦੇਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਬਾਈ ਗੁਰੂ ਜੀ ਦਾ ਰਾਸ ਬਾਈ ਗੁਰੂ ਜੀ ਦੀ ਫਤਿਹ